Punjab ਦੀਆਂ ਪੰਥਕ ਸਫਾਂ ਦੇ ਵਿੱਚ ਲਗਾਤਾਰਤਾ ਦੇ ਵਿੱਚ ਚੱਲ ਰਿਹਾ ਵਿਵਾਦ ਜੋ ਹੁਣ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਹੋਇਆ, ਸੰਗਤ ਦਾ, ਪੰਜਾਬੀਆਂ ਦਾ ਧਿਆਨ ਉਸੇ ਵੱਲ ਹੀ ਲੱਗਿਆ ਹੋਇਆ। ਪ੍ਰੋਫੈਸਰ ਮਨਜੀਤ ਸਿੰਘ ਉਹਨਾਂ ਨੇ ਇੱਕ ਲਿਖਤ ਭੇਜੀ ਹੈ, ਜਿਸ ਦੇ ਵਿੱਚ 1994 ਦੇ ਵਿੱਚ ਵਾਪਰੇ ਅਜਿਹੇ ਹਾਲਾਤ ਅਤੇ ਹੋਰ ਘਟਨਾਵਾਂ ਉੱਤੇ ਤਬਸਰਾ ਕੀਤਾ ਹੈ। ਮੌਜੂਦਾ ਹਾਲਾਤ ਵਿੱਚ ਇਸ ਦੀ ਪ੍ਰਸੰਗਿਕਤਾ ਮਹਿਸੂਸ ਕਰਦਿਆਂ ਤੁਹਾਡੇ ਨਾਲ ਸਾਂਝ ਪਵਾ ਰਹੇ ਹਾਂ। ਰਾਖਾ ਆਪ ਅਕਾਲੀਆਂ ਦਾ। 20ਵੀਂ ਸਦੀ ਤੋਂ ਅਖੀਰਲੇ 3 ਦਹਾਕਿਆਂ ਦੇ ਖੂਨੀ ਸੰਘਰਸ਼ ਤੋਂ ਬਾਅਦ ਲੰਘ ਚੁੱਕੇ ਲਗਭਗ 2 ਦਹਾਕਿਆਂ ਦੌਰਾਨ punjab ਦੇ ਜਾਇਆਂ ਦੀਆਂ 2 ਪੀੜ੍ਹੀਆਂ ਨੇ ਅਣਕਿਆਸਿਆ ਸੰਤਾਪ ਹੰਢਾਇਆ ਹੈ। ਇਸ ਤਰਾਸਦੀ ਵਿੱਚੋਂ ਗੁਜ਼ਰਨ ਵਾਲੀ ਪੰਜਾਬੀ ਅਤੇ ਵਿਸ਼ੇਸ਼ ਕਰਕੇ ਸਿੱਖ ਕੌਮ ਰਾਜਸੀ, ਧਾਰਮਿਕ ਅਤੇ ਵਿਦਵਾਨ ਸ਼੍ਰੇਣੀ ਤੋਂ ਨਿਰਾਸ਼ ਨਜ਼ਰ ਆ ਰਹੀ ਹੈ। ਹੁਣ ਇਹ ਨਿਰਾਸ਼ਤਾ ਨੇ ਨਫ਼ਰਤ ਦਾ ਰੂਪ ਧਾਰਨ ਕਰ ਲਿਆ ਲੱਗਦਾ ਹੈ। ਐਸੇ ਹਾਲਾਤਾਂ ਵਿੱਚ ਮੈਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸੇਵਾ ਨਿਭਾਉਂਦਿਆਂ ਅਕਾਲੀ ਆਗੂਆਂ ਨੂੰ 25 ਅਕਤੂਬਰ 1994 ਦੇ ਦਿਨ ਅਖਬਾਰਾਂ ਰਾਹੀਂ ਲਿਖੇ ਖੁੱਲ੍ਹੇ ਪੱਤਰ ਦੀਆਂ ਕੁਝ ਸਤਰਾਂ ਧਿਆਨ ਵਿੱਚ ਆ ਰਹੀਆਂ ਹਨ। ਅਕਾਲੀ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਲੰਬੇ ਅਰਸੇ ਤੋਂ ਅਕਾਲੀ ਸਿਆਸਤ ਵਿੱਚ ਅਤੀ ਤਰਸਯੋਗ ਅਤੇ ਗਿਲਾਨੀ ਭਰੀਆਂ ਘਟਨਾਵਾਂ ਦਾ ਦੌਰ ਚੱਲ ਰਿਹਾ ਹੈ, ਜਿਸ ਨੇ ਸਮੁੱਚੇ ਖਾਲਸਾ ਪੰਥ ਨੂੰ ਵਿਆਕੁਲਤਾ ਭਰੇ ਸੰਤਾਪ ਦਾ ਭਾਗੀ ਬਣਾ ਦਿੱਤਾ ਹੈ। ਇਸ ਵਿੱਚ ਕੌਣ ਕਿਤਨਾ ਕੁ ਜ਼ਿੰਮੇਵਾਰ ਹੈ, ਇਸ ਦੀ ਚਰਚਾ ਕਰਨ ਦੀ ਲੋੜ ਨਹੀਂ, ਬਲਕਿ ਲੋੜ ਇਸ ਗੱਲ ਦੀ ਹੈ, ਇਸ ਗੱਲ ਨੂੰ ਵਿਚਾਰਨ ਦੀ ਹੈ ਕਿ ਪੰਥਕ ਕਹਾਉਣ ਵਾਲੀ ਇਹ ਸਿਆਸਤ ਬੱਚੇ ਖਾਣੀ ਅਵਸਥਾ ਤੋਂ ਚੱਲ ਕੇ ਆਤਮਘਾਤੀ ਅਵਸਥਾ ਤੱਕ ਪਹੁੰਚ ਚੁੱਕੀ ਹੈ। ਸਮੁੱਚੇ ਸਿੱਖ ਪੰਥ ਦੇ ਮਾਨ ਸਨਮਾਨ ਦੇ ਜਾਮਨ ਅਕਾਲ ਤਖਤ ਵਿਖੇ ਬਾਰ-ਬਾਰ ਅਕਾਲੀ ਕਾਰਕੁਨਾਂ ਨੇ ਆਪਣੀ ਹੋਂਦ ਨੂੰ ਬਰਕਰਾਰ ਰੱਖਣ ਦੇ ਲਈ ਏਕਤਾ ਦੇ ਨਾਂ ਤੇ ਵਾਸਤੇ ਪਾਏ। ਹਾਲਾਂਕਿ ਤੁਸੀਂ ਸਮੁੱਚਾ ਸਿੱਖ ਪੰਥ ਨਹੀਂ, ਪਰ ਫਿਰ ਵੀ ਤੁਹਾਨੂੰ ਪੰਥ ਦਾ ਅਹਿਮ ਅੰਗ ਜਾਣਦਿਆਂ, ਕੌਮ ਦੇ ਜਜ਼ਬਾਤਾਂ ਅਤੇ ਪੀੜਾਂ ਨੂੰ ਅਨੁਭਵ ਕਰਦਿਆਂ ਤਖਤ ਦੇ ਸੇਵਾਦਾਰਾਂ ਨੇ ਨੇਕ ਨੀਤੀ ਨਾਲ ਸਮੇਂ-ਸਮੇਂ ਯਤਨ ਕੀਤੇ, ਪਰੰਤੂ ਹਰ ਵਾਰੀ ਤੁਹਾਡੇ ਵੱਲੋਂ ਨਿਰਾਸ਼ਤਾ ਤੇ ਅਪਮਾਨ ਹੀ ਪੱਲੇ ਪੈਂਦਾ ਰਿਹਾ। ਅਕਾਲੀ ਸੱਜਣੋ, ਕਿਤਨਾ ਕੁ ਚਿਰ ਐਸੀ ਕਪਟ ਭਰੀ ਸਿਆਸਤ ਵਿੱਚ ਫਸੇ ਰਹੋਗੇ ਅਤੇ ਦੂਜਿਆਂ ਨੂੰ ਫਸਾਉਂਦੇ ਰਹੋਗੇ? ਤੇ ਕਿਤਨਾ ਕੁ ਚਿਰ ਆਪਣੀਆਂ ਖੁਦਗਰਜ਼ੀਆਂ ਤੇ ਕਮਜ਼ੋਰੀਆਂ ਉੱਤੇ ਪਰਦਾ ਪਾਉਣ ਲਈ ਧਾਰਮਿਕ ਸ਼ਖਸੀਅਤਾਂ ਦੀ ਬਲੀ ਦਿੰਦੇ ਰਹੋਗੇ? ਕਿਤਨਾ ਕੁ ਚਿਰ ਗੁਰੂ ਪੰਥ ਦੇ ਨਾਂ ਉੱਤੇ ਆਪਣੀਆਂ ਧੜੇਬਾਜ਼ੀਆਂ ਪਾਲ ਕੇ ਆਪਣੀ ਹਉਮੈ ਅਤੇ ਪਦਾਰਥਾਂ ਦੀ ਭੁੱਖ ਵਧਾਉਂਦੇ ਰਹੋਗੇ? ਇਹ ਭੁੱਖ ਮਿਟਣ ਦਾ ਤਾਂ ਸਵਾਲ ਪੈਦਾ ਹੀ ਨਹੀਂ ਹੁੰਦਾ। ਕਿਤਨਾ ਕੁ ਚਿਰ ਹੋਰ ਆਪਣੇ ਬੱਚਿਆਂ ਦੇ ਮਾਸੂਮ ਖੂਨ ਉੱਤੇ ਆਪਣੀਆਂ ਕੁਰਸੀਆਂ ਡਾਹੁੰਦੇ ਰਹੋਗੇ?
ਮਹਾਕਾਲ ਦੀ ਚੋਟ ਵੱਜ ਰਹੀ ਹੈ। ਇਸ ਤੋਂ ਪਹਿਲਾਂ ਕਿ ਆਤਮਘਾਤੀ ਅਤੇ ਜਗਤ ਕਸਾਈ ਬਣ ਕੇ ਨੈਸਤੋ ਨਾਬੂਦ ਹੋ ਜਾਵੋ, ਆਪਣੇ ਕਦਮ ਰੋਕ ਲਵੋ। ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਤੁਸੀਂ ਅੱਜ ਤੱਕ ਆਪਣੀ ਹੋਂਦ ਬਰਕਰਾਰ ਰੱਖਦੇ ਆਏ ਹੋ, ਭਾਵੇਂ ਕਪਟ ਨਾਲ ਹੀ ਸਹੀ। ਕਿਤੇ ਐਸਾ ਨਾ ਹੋਵੇ ਕਿ ਸਦਾ ਵਾਸਤੇ ਇਹ ਤਖਤ ਅਤੇ ਸੇਵਾਦਾਰ ਤੁਹਾਨੂੰ ਆਪਣੇ ਨੇੜੇ ਢੁਕਣ ਤੋਂ ਹੀ ਮਨ੍ਹਾ ਕਰ ਦੇਣ ਅਤੇ ਤੁਸੀਂ ਲਵਾਰਸ ਜਿਹੇ ਬਣ ਕੇ ਪੰਥਕ ਸਫਾਂ ਦੀਆਂ ਪੰਥਕ ਅਸੀਸਾਂ ਤੋਂ ਲਾਂਭੇ ਹੋ ਜਾਵੋ। ਭੁਲੇਖੇ ਵਿੱਚ ਨਾ ਰਹਿਣਾ ਕਿ ਆਉਣ ਵਾਲਾ ਨੌਜਵਾਨ ਜਜ਼ਬਾਤੀ ਹੋ ਕੇ ਕੇਵਲ ਸ਼ਹੀਦੀਆਂ ਪਾਉਣ ਵਾਲਾ ਜਾਂ ਜੇਲ੍ਹਾਂ ਵਿੱਚ ਸੜਨ ਵਾਲਾ ਹੀ ਨਹੀਂ ਹੋਵੇਗਾ, ਬਲਕਿ ਗੁਰਮਤਿ ਦੀ ਰੋਸ਼ਨੀ ਵਿੱਚ ਸਿੱਖ ਅਤੇ ਅਸਿੱਖ ਦੀ ਪਛਾਣ ਕਰਕੇ ਪੰਥਕ ਸ਼ਕਤੀ ਦਾ ਸਹੀ ਵਾਰਿਸ ਵੀ ਬਣੇਗਾ। ਸੋ ਅਜੇ ਵੀ ਸਮਾਂ ਹੈ, ਆਪੋ ਵਿੱਚ ਸਿਰ ਤੋੜਨ ਦੀ ਬਜਾਏ ਸਿਰ ਜੋੜਨ ਵਾਲੇ ਪਾਸੇ ਤੁਰ ਕੇ ਗੁਰੂ ਪੰਥ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਿੱਖ ਸੰਗਤ ਨੂੰ ਹੋਰ ਬੇਚੈਨ ਕਰਨ ਤੇ ਬੱਜਰ ਪਾਪ ਤੋਂ ਬਚ ਜਾਵੋ। ਸਭ ਤੋਂ ਜ਼ਰੂਰੀ, ਭਾਈ ਕੰਵਰ ਸਿੰਘ, ਉਸ ਦੀ ਪਤਨੀ ਅਤੇ ਹੋਰ ਅਨੇਕਾਂ ਜੇਲ੍ਹਾਂ ਵਿੱਚ ਜੂਨ ਭੋਗ ਰਹੇ ਗੁਰਸਿੱਖ ਮਰਜੀਵੜਿਆਂ ਨੂੰ ਆਜ਼ਾਦ ਕਰਾਉਣ ਲਈ ਰਲ ਕੇ ਹੰਭਲਾ ਮਾਰਦਿਆਂ ਸਿੱਖ ਪੰਥ ਦਾ ਕਰਜ਼ਾ ਉਤਾਰਨ ਦਾ ਯਤਨ ਕਰੋ। ਐਵੇਂ ਹੀ ਮਰਹੂਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਮ ਤੇ ਮਿਤੀ 10/11/1994 ਨੂੰ ਲਿਖੀ ਇਹ ਚਿੱਠੀ ਦੀਆਂ ਕੁਝ ਸਤਰਾਂ ਯਾਦ ਰੱਖਿਓ, ਹੋਣੀ ਵਾਰ-ਵਾਰ ਦਸਤਕ ਨਹੀਂ ਦਿੰਦੀ। ਜਦੋਂ ਇਸ ਦੀ ਆਵਾਜ਼ ਮੁੜ-ਮੁੜ ਅਣਸੁਣੀ ਕੀਤੀ ਜਾਵੇ ਤਾਂ ਇਹ ਅਣਹੋਣੀ ਭਿਆਨਕ ਨਤੀਜਿਆਂ ਦੇ ਰੂਪ ਵਿੱਚ ਸਾਹਮਣੇ ਆਉਂਦੀ ਹੈ। ਖੁਸ਼ਫਹਿਮੀਆਂ ਮਨੁੱਖ ਨੂੰ ਆਪਣੀ ਹਉਮੈ ਦੇ ਖੋਲ ਵਿੱਚੋਂ ਬਾਹਰ ਨਹੀਂ ਆਉਣ ਦਿੰਦੀਆਂ ਤੇ ਬਾਹਰ ਆਉਣ ਤੋਂ ਬਿਨਾਂ ਸਮੇਂ ਦਾ ਸੱਚ ਪ੍ਰਗਟ ਨਹੀਂ ਹੁੰਦਾ। ਜ਼ਖਮੀ ਕੌਮੀ ਮਾਨਸਿਕਤਾ ਦੀ ਚੱਕੀ ਵਿੱਚ ਜਿਹੜਾ ਵੀ ਇਸ ਵੇਲੇ ਪੀਸਿਆ ਗਿਆ, ਉਸ ਕੋਲੋਂ ਮੁੜ ਕੇ ਸੰਭਲ ਨਹੀਂ ਹੋਣਾ। ਜਿਸ ਅਕਾਲ ਤਖਤ ਸਾਹਿਬ ਤੋਂ ਬੇਮੁਖ ਹੋਣ ਦਾ ਕਲੰਕ ਤੁਹਾਡੇ ਤੇ ਲੱਗ ਰਿਹਾ ਹੈ, ਉਸ ਤਖਤ ਦਾ ਮੁੱਖ ਸੇਵਾਦਾਰ ਤੁਹਾਨੂੰ ਚੇਤਾਵਨੀ ਦੇ ਰੂਪ ਵਿੱਚ ਇਹ ਸ਼ਬਦ ਲਿਖ ਰਿਹਾ ਹੈ, ਫੈਸਲਾ ਤੁਹਾਡੇ ਹੱਥ ਵਿੱਚ ਹੈ। ਇਸ ਤਰ੍ਹਾਂ ਦੀਆਂ ਖਬਰਾਂ ਵੀ ਛਪਦੀਆਂ ਰਹੀਆਂ ਤੇ ਕੁਝ ਚਿੱਠੀਆਂ, ਪ੍ਰੈਸ ਨੋਟ, ਵਿਦਵਾਨਾਂ ਦੀਆਂ ਇਕੱਤਰਤਾਵਾਂ ਵਿੱਚ ਕੀਤੇ ਭਾਸ਼ਣ, ਸਿੱਖ ਵਿਦਵਾਨ ਡਾਕਟਰ ਬਲਕਾਰ ਸਿੰਘ ਹੋਰਾਂ ਦੁਆਰਾ ਲਿਖੀ ਪੁਸਤਕ ਅਕਾਲ ਤਖਤ ਜੋਤੀ ਤੇ ਜੁਗਤ ਵਿੱਚ ਹੂਬਹੂ ਦਰਜ ਹਨ। ਇਹ ਠੀਕ ਹੈ, ਬੀਤੇ ਕੱਲ੍ਹ ਨੇ ਪੂਰਨ ਤੌਰ ਤੇ ਵਰਤਮਾਨ ਨਹੀਂ ਬਣਨਾ ਹੁੰਦਾ, ਪਰ ਮਨੁੱਖੀ ਮਾਨਸਿਕਤਾ ਦੇ ਵਰਤਾਰੇ ਵਿੱਚ ਆਉਂਦੀਆਂ ਤਬਦੀਲੀਆਂ ਵਿਕਾਸ ਜਾਂ ਵਿਨਾਸ਼ ਵਾਲਾ ਰੂਪ ਧਾਰਨ ਕਰ ਜਾਂਦੀਆਂ ਨੇ।
ਇਹ ਵੀ ਸੱਚ ਹੈ ਕਿ ਵਿਕਾਸ ਉਦੋਂ ਹੀ ਸੰਭਵ ਹੁੰਦਾ ਹੈ ਜਦੋਂ ਸੱਚੇ ਸੁੱਚੇ ਰੂਪ ਵਿੱਚ ਆਤਮ ਚਿੰਤਨ ਕੀਤਾ ਜਾਵੇ। ਦਿਖਾਵੇ ਵਾਲੀ ਲੀਪਾ ਪੋਚੀ ਅਤੇ ਆਪਣੀਆਂ ਭੁੱਲਾਂ ਨੂੰ ਦੂਜਿਆਂ ਤੇ ਥੋਪ ਕੇ ਆਪਣੇ ਆਪ ਨੂੰ ਸੁਰਖਰੂ ਕਰਨ ਦੀ ਚਤੁਰਾਈ ਕਿਸੇ ਕੰਮ ਨਹੀਂ ਆਉਂਦੀ। ਅਕਾਲੀ ਦਲ ਦੇ ਬਾਨੀਆਂ ਅਤੇ ਉਸ ਸਮੇਂ ਦੀ ਪਹਿਲੀ ਸਿੱਖ ਪੀੜ੍ਹੀ ਨੇ ਸਹੀ ਅਰਥਾਂ ਵਿੱਚ ਆਪਣਾ ਆਪ ਸ੍ਰੀ ਅਕਾਲ ਤਖਤ ਦੇ ਸਨਮੁਖ ਸਮਰਪਿਤ ਕਰੀ ਰੱਖਿਆ ਸੀ। ਇਸੇ ਕਰਕੇ ਹਰ ਰੋਜ਼ ਪੇਸ਼ ਆਉਂਦੀਆਂ ਦੁਸ਼ਵਾਰੀਆਂ ਜਾਂ ਸ਼ਹੀਦੀਆਂ ਦੇ ਬਾਵਜੂਦ ਉਹਨਾਂ ਦਾ ਅਕਾਲ ਪੁਰਖ ਦੀ ਰੱਖਿਆ ਵਾਲਾ ਭਰੋਸਾ ਕਦੀ ਤਿੜਕਿਆ ਨਹੀਂ। ਇਸ ਲਿਖਤ ਦਾ ਸਿਰਲੇਖ ਉਹਨਾਂ ਦਾ ਨਿੱਤ ਦਾ ਨਾਅਰਾ ਨਹੀਂ ਸੀ, ਸਗੋਂ ਬੋਲਾ ਸੀ। ਪਰ ਅੱਜ ਦੇ ਅਕਾਲੀ ਕਹਾਉਣ ਵਾਲੇ ਆਗੂਆਂ ਦੀ ਮੌਕਾ ਪ੍ਰਸਤ ਮਾਨਸਿਕਤਾ ਮੈਨੂੰ ਇਸ ਬੋਲੇ ਦੀ ਸਮੁੱਚਤਾ ਉੱਤੇ ਪ੍ਰਸ਼ਨ ਚਿੰਨ੍ਹ ਲਾਉਂਦੀ ਲੱਗਦੀ ਹੈ। ਕੀ ਗੁਰੂ ਗ੍ਰੰਥ ਸਾਹਿਬ ਦੀਆਂ ਨਿਰੰਤਰ ਹੋ ਰਹੀਆਂ ਬੇਅਦਬੀਆਂ, ਬੱਚੇ ਬੱਚੀਆਂ ਦਾ ਆਏ ਦਿਨ ਨਸ਼ਿਆਂ ਵਿੱਚ ਗਰਕਦੇ ਜਾਣਾ, ਵਿੱਦਿਅਕ ਅਤੇ ਆਰਥਿਕ ਸਮੱਸਿਆਵਾਂ ਤੋਂ ਬਚਣ ਲਈ ਮਾਤ ਭੂਮੀ ਅਤੇ ਮਾਂ ਜਾਇਆਂ ਤੋਂ ਵਿਛੜ ਕੇ ਵਿਦੇਸ਼ਾਂ ਵਿੱਚ ਨਮੋਸ਼ੀ ਭਰੀ ਹਾਲਤ ਵਿੱਚ ਦਿਨ ਕੱਟੀ ਕਰਨਾ, ਕੀ ਇਹਨਾਂ ਖੁਦਗਰਜੀ ਮਰੇ ਅਕਾਲੀ ਆਗੂਆਂ ਦੀ ਆਤਮਾ ਨੂੰ ਕਦੇ ਨਹੀਂ ਝੰਜੋੜਦਾ? ਕੀ ਪੰਜਾਬੀਆਂ ਦੀ ਜਾਨ ਮਾਰ ਕੇ ਕੀਤੀ ਖੂਨ ਪਸੀਨੇ ਦੀ ਕਮਾਈ ਨੂੰ ਸਮਗਲਿੰਗ, ਭੂਮੀ ਮਾਫੀਆ ਨਾਲ ਹਥਿਆ ਕੇ ਆਪਣੇ ਧੰਦਿਆਂ ਵਿੱਚ ਲਾਉਣਾ, ਇਹਨਾਂ ਨੂੰ ਮਲਕ ਭਾਗੋ ਦੇ ਵਾਰਿਸ ਬਣਾਉਣਾ? ਜ਼ਿਆਦਾ ਵਿਸਥਾਰ ਵਿੱਚ ਨਾ ਜਾਂਦੇ ਹੋਏ ਮੈਂ ਪੀੜਤ ਮਨ ਨਾਲ ਇਹਨਾਂ ਨਕਾਰੇ ਹੋਏ ਅਕਾਲੀਆਂ ਨੂੰ ਕੁਝ ਸੁਝਾਅ ਦੇਣਾ ਚਾਹੁੰਦਾ ਹਾਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਾਗਡੋਰ ਅਤੇ punjab ਵਿਚਲੇ ਤਖਤਾਂ ਦਾ ਪ੍ਰਬੰਧ ਅਜੇ ਵੀ ਇਹਨਾਂ ਕੋਲ ਹੀ ਹੈ। ਨੰਬਰ 1, ਤਖਤ ਸਾਹਿਬਾਨ ਦੇ ਜਥੇਦਾਰ ਅਤੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਿਨਾਂ ਦੇਰੀ ਤੋਂ ਧਰਮ ਪ੍ਰਚਾਰ ਅਤੇ ਵਿੱਦਿਅਕ ਚੇਤਨਾ ਦੀ ਲਹਿਰ ਆਰੰਭ ਕਰਨ। ਸ਼੍ਰੋਮਣੀ ਕਮੇਟੀ ਦੇ ਬਹੁਤੇ ਮੈਂਬਰ ਹੁਣ ਆਪਣੇ ਆਗੂਆਂ ਦੀ ਬੱਜਰਤ ਗਲਤੀਆਂ ਕਾਰਨ ਆਪਣੇ ਇਲਾਕਿਆਂ ਵਿੱਚ ਵਿਚਰਨ ਤੋਂ ਵੀ ਝਿਜਕਦੇ ਹਨ, ਪਰ ਸੰਗਤ ਦੇ ਰੋਹ ਨੂੰ ਠੱਲ ਪਾਉਣ ਦੇ ਲਈ ਧਾਰਮਿਕ ਅਤੇ ਵਿੱਦਿਅਕ ਸਰਗਰਮੀਆਂ ਤੋਂ ਬਿਨਾਂ ਹੋਰ ਕੋਈ ਵੀ ਤਰੀਕਾ ਨਹੀਂ। ਨੰਬਰ 3, ਸ਼੍ਰੋਮਣੀ ਕਮੇਟੀ ਅਧੀਨ ਸੇਵਾ ਨਿਭਾ ਰਹੇ ਪ੍ਰਚਾਰਕਾਂ, ਢਾਡੀਆਂ, ਕਵਿਸ਼ਰੀ ਤੇ ਰਾਗੀ ਸਿੰਘਾਂ ਦੇ ਕਾਫਲੇ ਨੂੰ ਲੈ ਕੇ ਪੂਰੇ punjab ਦੇ ਪਿੰਡਾਂ ਸ਼ਹਿਰਾਂ ਵਿੱਚ ਅੰਮ੍ਰਿਤ ਸੰਚਾਰ ਦੀਆਂ ਬਹੀਰਾਂ ਤੋਰੀਆਂ ਜਾਣ। ਨੰਬਰ 4, ਰਾਜਸੀ, ਵਿੱਦਿਅਕ, ਧਾਰਮਿਕ ਜਾਂ ਆਰਥਿਕ ਖੇਤਰ ਵਿੱਚ punjab ਦੀ ਜਵਾਨੀ ਅਤੇ ਸੰਤੁਸ਼ਟੀ ਭਰੇ ਭਵਿੱਖ ਲਈ ਵਿਦਵਾਨ ਸ਼੍ਰੇਣੀ ਨੂੰ ਬਣਦਾ ਮਾਨ ਸਨਮਾਨ ਦੇ ਕੇ ਆਵਾਜ਼ ਮਾਰੀ ਜਾਵੇ। ਅਜੇ punjab ਇੰਨਾ ਵੀ ਗਰੀਬ ਨਹੀਂ ਹੋਇਆ ਕਿ ਉਸ ਦੇ ਉਜਲੇ ਭਵਿੱਖ ਲਈ ਗਿਆਨ ਬਿਆਨ ਨਜ਼ਰ ਹੀ ਨਾ ਆਉਂਦੇ ਹੋਣ। ਇਸ ਲਈ ਇਹਨਾਂ ਦਾ ਪੂਰਨ ਸਹਿਯੋਗ ਲਿਆ ਜਾਵੇ। ਪ੍ਰਚਾਰ ਲਹਿਰ ਚਲਾਉਂਦਿਆਂ ਦੂਜੇ ਧਾਰਮਿਕ ਵਿਸ਼ਵਾਸਾਂ ਵਾਲੇ ਸੱਜਣਾ ਸੰਬੰਧੀ ਇਲਜ਼ਾਮਬਾਜ਼ੀ ਤੋਂ ਬਚਿਆ ਜਾਵੇ। ਆਪਣੇ ਵਿਚਾਰਾਂ ਦੀ ਲਕੀਰ ਵੱਡੀ ਕੀਤੀ ਜਾਵੇ। ਨੰਬਰ 6, ਇਸ ਬਹੀਰ ਵਿੱਚ ਰਾਜਸੀ ਆਗੂਆਂ ਦੀ ਸ਼ਮੂਲੀਅਤ ਤੋਂ ਪੂਰਨ ਸੰਕੋਚ ਕੀਤਾ ਜਾਵੇ। ਨੰਬਰ 7, ਇਹਨਾਂ ਬਹੀਰਾਂ ਦੌਰਾਨ ਪੂਰੀ ਇਮਾਨਦਾਰੀ ਨਾਲ ਸਿੱਖ ਪਰਿਵਾਰਾਂ ਵਿੱਚੋਂ ਹੋਣਹਾਰ ਨੌਜਵਾਨ ਬੱਚੇ ਬੱਚੀਆਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਨੂੰ ਮਾਨਮੱਤੇ, ਰਾਜਸੀ ਤੇ ਧਾਰਮਿਕ ਭਵਿੱਖ ਦੇ ਵਾਰਿਸ ਬਣਨ ਲਈ ਉਤਸ਼ਾਹਿਤ ਕੀਤਾ ਜਾਵੇ, ਤਾਂ ਕਿ ਸਿੱਖ ਫੈਡਰੇਸ਼ਨ, ਵੀਰ ਖਾਲਸਾ ਦਲ ਜਾਂ ਯੂਥ ਅਕਾਲੀ ਦਲ ਵਰਗੀਆਂ ਜਥੇਬੰਦੀਆਂ ਆਪਣੇ ਬੀਤੇ ਜਲੌ ਵਿੱਚ ਪੂਰਨ ਸੁਰਜੀਤ ਕੀਤੀਆਂ ਜਾ ਸਕਣ। ਪਿਛਲੇ ਲਗਭਗ 23 ਸਾਲਾਂ ਤੋਂ ਅਨੰਦਪੁਰ ਸਾਹਿਬ ਵਿਖੇ ਨਸ਼ਾ ਮੁਕਤੀ ਕੇਂਦਰ ਚਲਾਉਂਦਿਆਂ ਮੈਨੂੰ ਕੋਈ ਭਰਮ ਭੁਲੇਖਾ ਨਹੀਂ ਰਿਹਾ ਕਿ ਨਸ਼ਿਆਂ ਦਾ ਧੰਦਾ ਬਾਹਰਲੇ ਪ੍ਰਾਂਤਾਂ ਵਾਲਿਆਂ ਰਾਹੀਂ ਨਹੀਂ, ਸਗੋਂ ਆਪਣੇ ਹੀ ਆਗੂਆਂ ਦੀ ਹਵਸ ਭਰੀ ਦੌਲਤ ਦੀ ਭੁੱਖ ਦਾ ਨਤੀਜਾ ਹੈ। ਆਪਣੇ ਪਰਿਵਾਰਾਂ ਦੀ ਅਯਾਸ਼ੀ ਭਰੀ ਜ਼ਿੰਦਗੀ ਲਈ ਦੂਜਿਆਂ ਦੇ ਪੁੱਤਾਂ ਧੀਆਂ ਦੀ ਬਲੀ ਦੇਣਾ ਪਾਪ ਕਦੀ ਇਹਨਾਂ ਦੀਆਂ ਛਾਤੀਆਂ ਦਾ ਬੋਝ ਨਹੀਂ ਬਣਿਆ। ਆਪਣੀ ਇਸ ਗਜ਼ਲ ਦਾ ਇੱਕ ਸ਼ੇਅਰ ਮੇਰੇ ਚੇਤੇ ਵਿੱਚ ਚੱਲਦਾ ਹੈ: ਕਿਉਂ ਐਵੇਂ ਜ਼ਖਮਾਂ ਤੇ ਗਿਲੇ ਪਏ ਕਰਦੇ ਹੋ, ਇਹ ਤਾਂ ਮੱਲਮਾਂ ਨੇ ਹੀ ਗੁਲ ਖਿਲਾਇਆ ਹੈ, ਇਹ ਤਾਂ ਮੱਲਮਾਂ ਨੇ ਹੀ ਗੁਲ ਖਿਲਾਇਆ ਹੈ। ਸੋ ਬੇਝਿਜਕ ਹੋ ਕੇ ਇਹਨਾਂ ਦੀ ਨਿਸ਼ਾਨਦੇਹੀ ਕੀਤੀ ਜਾਵੇ। ਹੋਰ ਵੀ ਬਹੁਤ ਕੁਝ ਕੌਮ ਦੇ ਪਤਵੰਤਿਆਂ ਨਾਲ ਮਿਲ ਬੈਠ ਕੇ ਸੋਚਿਆ ਵਿਚਾਰਿਆ ਜਾ ਸਕਦਾ ਹੈ, ਅਮਲ ਦੇ ਵਿੱਚ ਲਿਆਂਦਾ ਜਾ ਸਕਦਾ ਹੈ। ਲੋੜ ਕੇਵਲ ਨੇਕ ਨੀਤੀ ਨਾਲ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਪੰਥ ਨੂੰ ਸਮਰਪਿਤ ਹੋਣ ਦੀ ਹੈ। ਸ਼ਾਇਦ ਕਿਸੇ ਇਸ ਲਿਖਤ ਦੇ ਸਿਰਲੇਖ ਦੇ ਅੰਤ ਵਾਲਾ ਪ੍ਰਸ਼ਨ ਚਿੰਨ੍ਹ ਹਟਾਇਆ ਜਾ ਸਕੇ, ਨਹੀਂ ਤਾਂ ਅਕਾਲੀ ਦਲ ਅਤੇ ਮੈਂ ਮਰਾਂ ਪੰਥ ਜੀਵੇ ਦੇ ਬੋਲ ਪੁਗਾ ਕੇ ਜਾ ਚੁੱਕੇ ਪੁਰਖੇ ਕੀ ਕਹਿਣਗੇ। ਧੰਨਵਾਦ, ਤੁਸੀਂ ਜੁੜੇ ਰਹੋ Pulaangh ਦੇ ਨਾਲ।